ਦੋਸਤੋ, sachidaulat ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅਗਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਸਫਲਤਾ ਤੁਹਾਡੀ ਸੋਚ ਵਿੱਚ ਲੁਕੀ ਹੁੰਦੀ ਹੈ, ਤਾਂ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਦੇਖੋ। ਕਿਸੇ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਉੱਥੇ ਆਉਣ ਜਾਣ ਵਾਲੀਆਂ ਰੇਲ ਗੱਡੀਆਂ ਦੇ ਮੁਸਾਫਿਰਾਂ ਤੋਂ ਭੀਖ ਮੰਗ ਕੇ ਆਪਣਾ ਪੇਟ ਭਰਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਉਸ ਨੇ ਸੂਟ ਬੂਟ ਪਾਇਆ ਹੋਇਆ ਇੱਕ ਵਿਅਕਤੀ ਦੇਖਿਆ। ਉਸ ਨੇ ਸੋਚਿਆ ਕਿ ਇਹ ਵਿਅਕਤੀ ਬਹੁਤ ਅਮੀਰ ਲੱਗਦਾ ਹੈ, ਇਸ ਤੋਂ ਭੀਖ ਮੰਗਣ ਤੇ ਇਹ ਮੈਨੂੰ ਚੰਗੇ ਪੈਸੇ ਦੇਵੇਗਾ। ਉਹ ਉਸ ਲੰਬੇ ਵਿਅਕਤੀ ਕੋਲੋਂ ਭੀਖ ਮੰਗਣ ਲੱਗਿਆ। ਭਿਖਾਰੀ ਨੂੰ ਦੇਖ ਕੇ ਉਸ ਲੰਬੇ ਵਿਅਕਤੀ ਨੇ ਕਿਹਾ, ਤੁਸੀਂ ਹਮੇਸ਼ਾ ਮੰਗਦੇ ਹੀ ਰਹਿੰਦੇ ਹੋ ਕਿ ਕਦੇ ਕਿਸੇ ਨੂੰ ਕੁਝ ਦਿੰਦੇ ਵੀ ਹੋ? ਭਿਖਾਰੀ ਬੋਲਿਆ, ਸਾਹਬ, ਮੈਂ ਤਾਂ ਭਿਖਾਰੀ ਹਾਂ, ਹਮੇਸ਼ਾ ਲੋਕਾਂ ਕੋਲੋਂ ਮੰਗਦਾ ਹੀ ਰਹਿੰਦਾ ਹਾਂ। ਮੇਰੀ ਇੰਨੀ ਔਕਾਤ ਕਿੱਥੇ ਕਿ ਮੈਂ ਕਿਸੇ ਨੂੰ ਕੁਝ ਦੇ ਸਕਾਂ। ਲੰਬਾ ਵਿਅਕਤੀ ਬੋਲਿਆ, ਜਦੋਂ ਕਿਸੇ ਨੂੰ ਕੁਝ ਦੇ ਨਹੀਂ ਸਕਦੇ ਤਾਂ ਤੁਹਾਨੂੰ ਮੰਗਣ ਦਾ ਵੀ ਕੋਈ ਹੱਕ ਨਹੀਂ ਹੈ। ਮੈਂ ਇੱਕ ਵਪਾਰੀ ਹਾਂ ਅਤੇ ਲੈਣ ਦੇਣ ਦੇ ਵਿੱਚ ਵਿਸ਼ਵਾਸ ਰੱਖਦਾ ਹਾਂ। ਜੇਕਰ ਤੇਰੇ ਕੋਲ ਮੈਨੂੰ ਕੁਝ ਦੇਣ ਲਈ ਹੈ ਤਾਂ ਹੀ ਬਦਲੇ ਵਿੱਚ ਮੈਂ ਤੈਨੂੰ ਕੁਝ ਦੇ ਸਕਦਾ ਹਾਂ। ਇੰਨਾ ਕਹਿਣ ਤੋਂ ਬਾਅਦ ਉਹ ਲੰਬਾ ਵਿਅਕਤੀ ਰੇਲ ਗੱਡੀ ਵਿੱਚ ਬੈਠ ਕੇ ਚਲਾ ਗਿਆ। ਇੱਧਰ ਭਿਖਾਰੀ ਉਸ ਦੁਆਰਾ ਕਹੀ ਗਈ ਗੱਲ ਬਾਰੇ ਸੋਚਣ ਲੱਗਿਆ। ਉਸ ਲੰਬੇ ਵਿਅਕਤੀ ਦੁਆਰਾ ਕਹੀ ਗੱਲ ਭਿਖਾਰੀ ਦੇ ਮਨ ਵਿੱਚ ਬੈਠ ਗਈ। ਉਹ ਸੋਚਣ ਲੱਗ ਪਿਆ ਕਿ ਸ਼ਾਇਦ ਮੈਨੂੰ ਭੀਖ ਵਿੱਚ ਜ਼ਿਆਦਾ ਪੈਸਾ ਇਸ ਲਈ ਨਹੀਂ ਮਿਲਦਾ ਕਿਉਂਕਿ ਮੈਂ ਉਸਦੇ ਬਦਲੇ ਕਿਸੇ ਨੂੰ ਕੁਝ ਦੇ ਨਹੀਂ ਪਾਉਂਦਾ। ਪਰ ਮੈਂ ਤਾਂ ਭਿਖਾਰੀ ਹਾਂ, ਕਿਸੇ ਨੂੰ ਕੁਝ ਦੇਣ ਲਾਇਕ ਵੀ ਨਹੀਂ। ਪਰ ਕਦੋਂ ਤੱਕ ਮੈਂ ਲੋਕਾਂ ਨੂੰ ਕੁਝ ਦਿੱਤੇ ਬਿਨਾਂ ਹੀ ਮੰਗਦਾ ਰਹਾਂਗਾ? ਬਹੁਤ ਸੋਚਣ ਤੋਂ ਬਾਅਦ ਉਸ ਭਿਖਾਰੀ ਨੇ ਫੈਸਲਾ ਲਿਆ ਕਿ ਜੋ ਵੀ ਵਿਅਕਤੀ ਉਸ ਨੂੰ ਭੀਖ ਦੇਵੇਗਾ, ਉਸ ਦੇ ਬਦਲੇ ਉਹ ਉਸ ਵਿਅਕਤੀ ਨੂੰ ਕੁਝ ਨਾ ਕੁਝ ਜ਼ਰੂਰ ਦੇਵੇਗਾ। ਪਰ ਹੁਣ ਉਸ ਦੇ ਦਿਮਾਗ ਵਿੱਚ ਇਹ ਪ੍ਰਸ਼ਨ ਚੱਲ ਰਿਹਾ ਸੀ ਕਿ ਉਹ ਖੁਦ ਭਿਖਾਰੀ ਹੈ ਤੇ ਭੀਖ ਦੇ ਬਦਲੇ ਵਿੱਚ ਉਹ ਦੂਜਿਆਂ ਨੂੰ ਕੀ ਦੇ ਸਕਦਾ ਹੈ। ਇਸ ਗੱਲ ਨੂੰ ਸੋਚਦੇ ਹੋਏ ਦੋ ਦਿਨ ਹੋ ਗਏ, ਪਰ ਉਸ ਨੂੰ ਆਪਣੇ ਪ੍ਰਸ਼ਨ ਦਾ ਕੋਈ ਉੱਤਰ ਨਾ ਮਿਲਿਆ। ਤੀਜੇ ਦਿਨ ਜਦੋਂ ਉਹ ਸਟੇਸ਼ਨ ਦੇ ਕੋਲ ਬੈਠਾ ਹੋਇਆ ਸੀ ਤਾਂ ਉਸ ਦੀ ਨਜ਼ਰ ਕੁਝ ਫੁੱਲਾਂ ਤੇ ਪਈ ਜੋ ਸਟੇਸ਼ਨ ਦੇ ਆਲੇ-ਦੁਆਲੇ ਪੌਦਿਆਂ ਤੇ ਖਿੜੇ ਹੋਏ ਸਨ। ਉਸ ਨੇ ਸੋਚਿਆ ਕਿ ਕਿਉਂ ਨਾ ਮੈਂ ਲੋਕਾਂ ਨੂੰ ਭੀਖ ਦੇ ਬਦਲੇ ਕੁਝ ਫੁੱਲ ਦੇ ਦਿਆ ਕਰਾਂ।
ਉਸ ਨੂੰ ਆਪਣਾ ਇਹ ਵਿਚਾਰ ਵਧੀਆ ਲੱਗਿਆ ਤੇ ਉਸ ਨੇ ਉੱਥੋਂ ਕੁਝ ਫੁੱਲ ਤੋੜ ਲਏ ਤੇ ਹੁਣ ਉਹ ਰੇਲ ਗੱਡੀ ਵਿੱਚ ਭੀਖ ਮੰਗਣ ਪਹੁੰਚਿਆ। ਹੁਣ ਜਦੋਂ ਵੀ ਕੋਈ ਉਹਨੂੰ ਭੀਖ ਦਿੰਦਾ ਤਾਂ ਉਹ ਭੀਖ ਦੇ ਬਦਲੇ ਉਸ ਨੂੰ ਕੁਝ ਫੁੱਲ ਦੇ ਦਿੰਦਾ। ਉਹਨਾਂ ਫੁੱਲਾਂ ਨੂੰ ਲੋਕ ਖੁਸ਼ ਹੋ ਕੇ ਆਪਣੇ ਕੋਲ ਰੱਖ ਲੈਂਦੇ ਸੀ। ਹੁਣ ਭਿਖਾਰੀ ਰੋਜ਼ ਫੁੱਲ ਤੋੜਦਾ ਤੇ ਭੀਖ ਦੇ ਬਦਲੇ ਉਹਨਾਂ ਫੁੱਲਾਂ ਨੂੰ ਲੋਕਾਂ ਵਿੱਚ ਵੰਡ ਦਿੰਦਾ ਸੀ। ਕੁਝ ਹੀ ਦਿਨਾਂ ਵਿੱਚ ਉਸ ਨੇ ਮਹਿਸੂਸ ਕੀਤਾ ਕਿ ਹੁਣ ਉਸ ਨੂੰ ਜ਼ਿਆਦਾ ਲੋਕ ਭੀਖ ਦੇਣ ਲੱਗ ਗਏ ਹਨ। ਉਹ ਸਟੇਸ਼ਨ ਦੇ ਨੇੜੇ ਸਾਰੇ ਫੁੱਲਾਂ ਨੂੰ ਤੋੜ ਲੈਂਦਾ ਸੀ। ਜਦੋਂ ਤੱਕ ਉਸ ਦੇ ਕੋਲ ਫੁੱਲ ਰਹਿੰਦੇ ਸੀ, ਉਦੋਂ ਤੱਕ ਉਸ ਨੂੰ ਬਹੁਤ ਲੋਕ ਭੀਖ ਦਿੰਦੇ ਸੀ, ਪਰ ਜਦੋਂ ਉਹ ਫੁੱਲ ਵੰਡਦੇ-ਵੰਡਦੇ ਖਤਮ ਹੋ ਜਾਂਦੇ ਸੀ ਤਾਂ ਉਸ ਨੂੰ ਭੀਖ ਵੀ ਨਹੀਂ ਮਿਲਦੀ ਸੀ। ਹੁਣ ਰੋਜ਼ ਇਸ ਤਰ੍ਹਾਂ ਹੀ ਚੱਲਦਾ ਰਿਹਾ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਉਸ ਨੇ ਦੇਖਿਆ ਕਿ ਉਹੀ ਲੰਮਾ ਵਿਅਕਤੀ ਰੇਲ ਗੱਡੀ ਵਿੱਚ ਬੈਠਾ ਹੈ, ਜਿਸ ਦੀ ਵਜ੍ਹਾ ਕਰਕੇ ਉਸ ਨੂੰ ਭੀਖ ਦੇ ਬਦਲੇ ਫੁੱਲ ਦੇਣ ਦੀ ਪ੍ਰੇਰਨਾ ਮਿਲੀ ਸੀ। ਉਹ ਤੁਰੰਤ ਉਸ ਵਿਅਕਤੀ ਕੋਲ ਪਹੁੰਚ ਗਿਆ ਅਤੇ ਭੀਖ ਮੰਗਦੇ ਹੋਏ ਕਿਹਾ, ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਫੁੱਲ ਹਨ। ਤੁਸੀਂ ਮੈਨੂੰ ਭੀਖ ਦਿਓ ਤੇ ਬਦਲੇ ਵਿੱਚ ਮੈਂ ਤੁਹਾਨੂੰ ਕੁਝ ਫੁੱਲ ਦਿਆਂਗਾ। ਉਸ ਲੰਬੇ ਵਿਅਕਤੀ ਨੇ ਉਸ ਨੂੰ ਭੀਖ ਦੇ ਰੂਪ ਵਿੱਚ ਕੁਝ ਪੈਸੇ ਦੇ ਦਿੱਤੇ ਤੇ ਭਿਖਾਰੀ ਨੇ ਕੁਝ ਫੁੱਲ ਉਸ ਨੂੰ ਦੇ ਦਿੱਤੇ। ਉਸ ਲੰਬੇ ਵਿਅਕਤੀ ਨੂੰ ਇਹ ਗੱਲ ਬਹੁਤ ਪਸੰਦ ਆਈ। ਉਹ ਬੋਲਿਆ, ਵਾਹ, ਕਿਆ ਬਾਤ ਹੈ, ਅੱਜ ਤੂੰ ਵੀ ਮੇਰੇ ਤਰ੍ਹਾਂ ਇੱਕ ਵਪਾਰੀ ਬਣ ਗਿਆ ਹੈ। ਇੰਨਾ ਕਹਿ ਕੇ ਉਹ ਲੰਬਾ ਵਿਅਕਤੀ ਫੁੱਲ ਲੈ ਕੇ ਆਪਣੇ ਸਟੇਸ਼ਨ ਤੇ ਉਤਰ ਗਿਆ। ਪਰ ਉਸ ਲੰਬੇ ਵਿਅਕਤੀ ਦੁਆਰਾ ਕਹੀ ਗਈ ਗੱਲ ਇੱਕ ਵਾਰ ਫਿਰ ਉਸ ਭਿਖਾਰੀ ਦੇ ਮਨ ਵਿੱਚ ਉਤਰ ਗਈ। ਉਹ ਵਾਰ-ਵਾਰ ਉਸ ਲੰਬੇ ਵਿਅਕਤੀ ਦੁਆਰਾ ਕਹੀ ਗਈ ਗੱਲ ਬਾਰੇ ਸੋਚਣ ਲੱਗਿਆ ਤੇ ਬਹੁਤ ਖੁਸ਼ ਹੋਣ ਲੱਗਿਆ। ਉਸ ਦੀਆਂ ਅੱਖਾਂ ਹੁਣ ਚਮਕਣ ਲੱਗ ਗਈਆਂ। ਉਸ ਨੂੰ ਲੱਗਿਆ ਕਿ ਉਸ ਦੇ ਹੱਥ ਹੁਣ ਸਫਲਤਾ ਦੀ ਚਾਬੀ ਲੱਗ ਗਈ ਹੈ, ਜਿਸ ਦੇ ਦੁਆਰਾ ਉਹ ਆਪਣੇ ਜੀਵਨ ਨੂੰ ਬਦਲ ਸਕਦਾ ਹੈ। ਉਹ ਤੁਰੰਤ ਰੇਲ ਗੱਡੀ ਤੋਂ ਥੱਲੇ ਉਤਰਿਆ ਤੇ ਉਤਸ਼ਾਹਿਤ ਹੋ ਕੇ ਬਹੁਤ ਤੇਜ਼ ਆਵਾਜ਼ ਵਿੱਚ ਉੱਤੇ ਅਸਮਾਨ ਵੱਲ ਵੇਖ ਕੇ ਬੋਲਿਆ, ਮੈਂ ਭਿਖਾਰੀ ਨਹੀਂ ਹਾਂ, ਮੈਂ ਤਾਂ ਇੱਕ ਵਪਾਰੀ ਹਾਂ, ਮੈਂ ਵੀ ਅਮੀਰ ਬਣ ਸਕਦਾ ਹਾਂ। ਲੋਕਾਂ ਨੇ ਉਸ ਨੂੰ ਦੇਖਿਆ ਤੇ ਸੋਚਿਆ, ਸ਼ਾਇਦ ਇਹ ਭਿਖਾਰੀ ਪਾਗਲ ਹੋ ਗਿਆ ਹੈ ਤੇ ਅਗਲੇ ਦਿਨ ਉਹ ਭਿਖਾਰੀ ਉਸ ਸਟੇਸ਼ਨ ਤੇ ਫਿਰ ਕਦੇ ਨਹੀਂ ਦਿਖਿਆ। ਪਰ ਛੇ ਮਹੀਨੇ ਬਾਅਦ ਕਿਸੇ ਸਟੇਸ਼ਨ ਤੇ ਸੂਟ ਬੂਟ ਪਾਏ ਦੋ ਵਿਅਕਤੀ ਯਾਤਰਾ ਕਰ ਰਹੇ ਸੀ। ਦੋਵਾਂ ਨੇ ਇੱਕ ਦੂਜੇ ਨੂੰ ਦੇਖਿਆ। ਉਹਨਾਂ ਵਿੱਚੋਂ ਇੱਕ ਨੇ ਦੂਜੇ ਨਾਲ ਹੱਥ ਮਿਲਾਇਆ ਅਤੇ ਕਿਹਾ, ਕੀ ਤੁਸੀਂ ਮੈਨੂੰ ਪਹਿਚਾਣਿਆ?
ਦੂਜਾ ਵਿਅਕਤੀ ਬੋਲਿਆ, "ਨਹੀਂ, ਕਿਉਂਕਿ ਮੇਰੇ ਹਿਸਾਬ ਨਾਲ ਆਪਾਂ ਪਹਿਲੀ ਵਾਰ ਮਿਲ ਰਹੇ ਹਾਂ।" ਪਹਿਲਾ ਵਿਅਕਤੀ ਬੋਲਿਆ, "ਨਹੀਂ, ਤੁਸੀਂ ਯਾਦ ਕਰੋ, ਆਪਾਂ ਪਹਿਲੀ ਵਾਰੀ ਨਹੀਂ ਬਲਕਿ ਤੀਜੀ ਵਾਰ ਮਿਲ ਰਹੇ ਹਾਂ।" ਦੂਜਾ ਵਿਅਕਤੀ ਬੋਲਿਆ, "ਮੈਨੂੰ ਯਾਦ ਨਹੀਂ, ਵੈਸੇ ਆਪਾਂ ਪਹਿਲਾਂ ਦੋ ਵਾਰ ਕਿੱਥੇ ਮਿਲੇ ਸੀ?" ਪਹਿਲਾ ਵਿਅਕਤੀ ਮੁਸਕਰਾਇਆ ਤੇ ਬੋਲਿਆ, "ਆਪਾਂ ਪਹਿਲਾਂ ਦੋ ਵਾਰ ਇਸ ਰੇਲ ਗੱਡੀ ਵਿੱਚ ਹੀ ਮਿਲੇ ਸੀ। ਮੈਂ ਉਹੀ ਭਿਖਾਰੀ ਹਾਂ ਜਿਸ ਨੂੰ ਤੁਸੀਂ ਪਹਿਲੀ ਮੁਲਾਕਾਤ ਵਿੱਚ ਦੱਸਿਆ ਸੀ ਕਿ ਜ਼ਿੰਦਗੀ ਵਿੱਚ ਕੀ ਕਰਨਾ ਚਾਹੀਦਾ ਹੈ ਅਤੇ ਦੂਜੀ ਮੁਲਾਕਾਤ ਵਿੱਚ ਦੱਸਿਆ ਕਿ ਮੈਂ ਅਸਲ ਵਿੱਚ ਕੌਣ ਹਾਂ।" ਦੂਜਾ ਵਿਅਕਤੀ ਮੁਸਕਰਾਇਆ ਤੇ ਹੈਰਾਨ ਹੋ ਕੇ ਬੋਲਿਆ, "ਓ, ਯਾਦ ਆਇਆ, ਤੂੰ ਉਹੀ ਭਿਖਾਰੀ ਹੈ ਜਿਸ ਨੂੰ ਮੈਂ ਇੱਕ ਵਾਰ ਭੀਖ ਦੇਣ ਤੋਂ ਨਾਂਹ ਕਰ ਦਿੱਤੀ ਸੀ ਅਤੇ ਦੂਜੀ ਵਾਰ ਮੈਂ ਤੇਰੇ ਕੋਲੋਂ ਕੁਝ ਫੁੱਲ ਖਰੀਦੇ ਸੀ। ਪਰ ਅੱਜ ਤੂੰ ਇਹ ਸੂਟ ਬੂਟ ਵਿੱਚ ਕਿੱਥੇ ਜਾ ਰਿਹਾ ਹੈ ਤੇ ਅੱਜਕੱਲ੍ਹ ਕੀ ਕਰ ਰਿਹਾ ਹੈ?" ਤੇ ਫਿਰ ਪਹਿਲਾ ਵਿਅਕਤੀ ਬੋਲਿਆ, "ਹਾਂ, ਮੈਂ ਉਹੀ ਭਿਖਾਰੀ ਹਾਂ, ਪਰ ਮੈਂ ਅੱਜ ਫੁੱਲਾਂ ਦਾ ਇੱਕ ਬਹੁਤ ਵੱਡਾ ਵਪਾਰੀ ਹਾਂ ਅਤੇ ਇਸ ਵਪਾਰ ਦੇ ਕੰਮ ਲਈ ਮੈਂ ਦੂਜੇ ਸ਼ਹਿਰ ਜਾ ਰਿਹਾ ਹਾਂ।" ਕੁਝ ਦੇਰ ਰੁਕਣ ਤੋਂ ਬਾਅਦ ਉਹ ਫਿਰ ਬੋਲਿਆ, "ਤੁਸੀਂ ਮੈਨੂੰ ਪਹਿਲੀ ਮੁਲਾਕਾਤ ਵਿੱਚ ਕੁਦਰਤ ਦਾ ਉਹ ਨਿਯਮ ਦੱਸਿਆ ਸੀ ਜਿਸ ਦੇ ਅਨੁਸਾਰ ਸਾਨੂੰ ਤਦ ਹੀ ਕੁਝ ਮਿਲਦਾ ਹੈ ਜਦੋਂ ਅਸੀਂ ਕੁਝ ਦਿੰਦੇ ਹਾਂ। ਲੈਣ ਦੇਣ ਦਾ ਇਹ ਨਿਯਮ ਅਸਲ ਵਿੱਚ ਕੰਮ ਕਰਦਾ ਹੈ। ਮੈਂ ਇਹ ਚੰਗੀ ਤਰ੍ਹਾਂ ਮਹਿਸੂਸ ਕੀਤਾ ਹੈ, ਪਰ ਮੈਂ ਖੁਦ ਨੂੰ ਹਮੇਸ਼ਾ ਭਿਖਾਰੀ ਹੀ ਸਮਝਦਾ ਰਿਹਾ। ਇਸ ਤੋਂ ਉੱਤੇ ਉੱਠ ਕੇ ਮੈਂ ਕਦੇ ਸੋਚਿਆ ਹੀ ਨਹੀਂ। ਤੇ ਜਦੋਂ ਮੇਰੀ ਤੁਹਾਡੇ ਨਾਲ ਦੂਜੀ ਮੁਲਾਕਾਤ ਹੋਈ ਤਾਂ ਤੁਸੀਂ ਮੈਨੂੰ ਦੱਸਿਆ ਕਿ ਮੈਂ ਇੱਕ ਵਪਾਰੀ ਬਣ ਚੁੱਕਾ ਹਾਂ। ਹੁਣ ਮੈਂ ਸਮਝ ਚੁੱਕਿਆ ਸੀ ਕਿ ਅਸਲ ਵਿੱਚ ਮੈਂ ਭਿਖਾਰੀ ਨਹੀਂ, ਇੱਕ ਵਪਾਰੀ ਬਣ ਚੁੱਕਿਆ ਹਾਂ। ਮੈਂ ਸਮਝ ਚੁੱਕਿਆ ਸੀ ਕਿ ਲੋਕ ਮੈਨੂੰ ਇੰਨੀ ਭੀਖ ਕਿਉਂ ਦੇ ਰਹੇ ਹਨ। ਉਹ ਮੈਨੂੰ ਭੀਖ ਨਹੀਂ ਦੇ ਰਹੇ ਸੀ, ਬਲਕਿ ਉਹਨਾਂ ਨੇ ਫੁੱਲਾਂ ਦਾ ਮੁੱਲ ਚੁਕਾਇਆ ਸੀ। ਸਾਰੇ ਲੋਕ ਮੇਰੇ ਫੁੱਲ ਖਰੀਦ ਰਹੇ ਸੀ ਕਿਉਂਕਿ ਇਸ ਤੋਂ ਸਸਤੇ ਫੁੱਲ ਉਹਨਾਂ ਨੂੰ ਕਿੱਥੇ ਮਿਲਦੇ। ਮੈਂ ਲੋਕਾਂ ਦੀ ਨਜ਼ਰ ਵਿੱਚ ਇੱਕ ਛੋਟਾ ਵਪਾਰੀ ਸੀ, ਪਰ ਮੈਂ ਆਪਣੀਆਂ ਨਜ਼ਰਾਂ ਵਿੱਚ ਇੱਕ ਭਿਖਾਰੀ ਹੀ ਸੀ। ਤੁਹਾਡੇ ਦੱਸਣ ਤੇ ਮੈਨੂੰ ਸਮਝ ਆ ਗਿਆ ਸੀ ਕਿ ਮੈਂ ਇੱਕ ਛੋਟਾ ਵਪਾਰੀ ਹਾਂ। ਮੈਂ ਰੇਲ ਗੱਡੀ ਵਿੱਚ ਫੁੱਲ ਵੰਡ ਕੇ ਜੋ ਪੈਸੇ ਇਕੱਠੇ ਕੀਤੇ ਸੀ, ਉਹਨਾਂ ਤੋਂ ਬਹੁਤ ਸਾਰੇ ਫੁੱਲ ਖਰੀਦੇ ਤੇ ਫੁੱਲਾਂ ਦਾ ਵਪਾਰੀ ਬਣ ਗਿਆ। ਇੱਥੋਂ ਦੇ ਲੋਕਾਂ ਨੂੰ ਫੁੱਲ ਬਹੁਤ ਪਸੰਦ ਹਨ ਤੇ ਉਹਨਾਂ ਦੀ ਇਸ ਪਸੰਦ ਨੇ ਅੱਜ ਮੈਨੂੰ ਫੁੱਲਾਂ ਦਾ ਇੱਕ ਬਹੁਤ ਵੱਡਾ ਵਪਾਰੀ ਬਣਾ ਦਿੱਤਾ। ਦੋਵੇਂ ਵਪਾਰੀ ਸਟੇਸ਼ਨ ਆਉਣ ਤੇ ਇਕੱਠੇ ਉਤਰੇ ਤੇ ਆਪਣੇ ਆਪਣੇ ਵਪਾਰ ਦੀ ਗੱਲ ਕਰਦੇ ਹੋਏ ਅੱਗੇ ਵਧ ਗਏ।
ਦੋਸਤੋ, ਇਸ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕਹਾਣੀ ਵਿੱਚ ਲੰਬਾ ਵਪਾਰੀ ਲੈਣ ਦੇਣ ਦੇ ਨਿਯਮ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ। ਦੁਨੀਆ ਦੇ ਸਾਰੇ ਵਪਾਰੀ ਇਸ ਨਿਯਮ ਦਾ ਉਪਯੋਗ ਕਰਕੇ ਸਫਲ ਹੋਏ ਹਨ। ਇਸ ਫਾਰਮੂਲੇ ਨੇ ਭਿਖਾਰੀ ਨੂੰ ਵੀ ਦੱਸਿਆ। ਭਿਖਾਰੀ ਨੇ ਇਸ ਕੁਦਰਤੀ ਨਿਯਮ ਨੂੰ ਅਪਣਾ ਲਿਆ ਤੇ ਇਸ ਦਾ ਅਸਰ ਉਸਦੇ ਜੀਵਨ ਵਿੱਚ ਸਾਫ਼ ਦਿਖਣ ਲੱਗਿਆ। ਉਸ ਨੇ ਆਪਣੀ ਸੋਚ ਬਦਲੀ ਤੇ ਉਸ ਦੀ ਜ਼ਿੰਦਗੀ ਬਦਲ ਗਈ। ਇਹ ਕਹਾਣੀ ਸਾਨੂੰ ਦੱਸਦੀ ਹੈ, ਜੇਕਰ ਅਸੀਂ ਆਪਣੀ ਸੋਚ ਬਦਲ ਲਈਏ ਤਾਂ ਕੁਝ ਵੀ ਹਾਸਿਲ ਕਰ ਸਕਦੇ ਹਾਂ। ਜੇਕਰ ਅਸੀਂ ਖੁਦ ਨੂੰ ਛੋਟਾ ਸਮਝਦੇ ਰਹਾਂਗੇ ਤਾਂ ਅਸੀਂ ਹਮੇਸ਼ਾ ਛੋਟੇ ਹੀ ਬਣੇ ਰਹਾਂਗੇ। ਵੱਡਾ ਬਣਨ ਲਈ ਸਾਨੂੰ ਸਾਡੀ ਸੋਚ ਨੂੰ ਬਦਲਣਾ ਹੋਵੇਗਾ ਤੇ ਖੁਦ ਲਈ ਵੱਡਾ ਸੋਚਣਾ ਹੋਵੇਗਾ। ਕਹਾਣੀ ਦਾ ਸਾਰ ਹੈ ਕਿ ਸਫਲਤਾ ਤੁਹਾਡੀ ਸੋਚ ਵਿੱਚ ਲੁਕੀ ਹੁੰਦੀ ਹੈ। ਖੁਦ ਦਾ ਆਤਮ ਸਨਮਾਨ ਜਗਾਓ, ਆਪਣੀ ਸੋਚ ਨੂੰ ਵੱਡਾ ਬਣਾਓ ਤੇ ਦੇਖੋ ਕਿਵੇਂ ਤੁਸੀਂ ਸਫਲਤਾ ਦੀ ਚੋਟੀ ਤੇ ਪਹੁੰਚ ਜਾਂਦੇ ਹੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੇਰੀਆਂ ਵੀਡੀਓਜ਼ ਨੂੰ ਆਪਣੇ ਫਰੈਂਡਸ ਨਾਲ ਸ਼ੇਅਰ ਕਰੋ ਤੇ ਲਾਈਕ ਕਰੋ।